ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਜ਼ਦੀਕ ਇਹਨਾਂ ਨੂੰ ਸਵਾਜਪੁਰ ਪੈਂਦਾ ਜੀ, ਇੱਧਰ ਜੀਓ ਵੱਲ ਪੈਂਦਾ, ਕਈ ਮਤਲਬ ਕਿ ਪਿੰਡ ਪੈਂਦੇ ਆ ਮਸ਼ਹੂਰ ਜਿਹੇ ਪਿੰਡ। ਤੇ ਵੀਰਾਂ ਨੂੰ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਗਾਵਾਂ ਦਾ ਕੰਮ ਕਰਦੇ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਕਿ ਅੱਜ ਲਈ ਕੀ ਪ੍ਰਾਈਸ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ, ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਵੀਰ, ਕੀ ਹਾਲ ਆ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਆਉਣ ਦਾ।
ਚਲੋ, ਹੋਰ ਸਭ ਠੀਕ ਠਾਕ ਜੀ?
ਹਾਂਜੀ, ਠੀਕ ਹੈ ਸਭ ਵਧੀਆ।
ਗਾਈਆਂ ਫਿਰ ਬਾਹਰੋਂ ਲੈ ਕੇ ਨੇ ਕਿ ਇੱਥੋਂ ਲੋਕਲ ਜੀ?
ਨਹੀਂ, ਲੋਕਲ ਲੈ ਕੇ ਆਈ ਜੀ ਭਾਈ।
ਬਾਬਾ ਟਾਈਮ ਹੋ ਗਿਆ ਕਰਦੇ ਨੂੰ ਵਪਾਰ?
ਭਾਈ, ਆਪਾਂ ਨੂੰ 17 18 ਸਾਲ ਹੋ ਗਏ।
ਫਿਰ ਤਾਂ ਬਾਬਾ ਟਾਈਮ ਹੋ ਗਿਆ ਜੀ।
ਹਾਂਜੀ।
ਮੰਡੀ ਮੁੰਡੀ ਜਾਣੇ ਕਿ ਨਹੀਂ?
ਨਹੀਂ, ਮੰਡੀ ਨਹੀਂ ਭਾਈ, ਇੱਥੋਂ ਲੋਕਲ ਮਾਲ ਲਈਦਾ, ਨਾਲੇ ਘਰ ਦਾ ਕੰਮ ਕਰ ਲਈਦਾ, ਫਿਰ ਤੁਰ ਕੇ ਨਗ ਲੈ ਲਈਦੇ ਆ, ਚੰਗੇ ਕੱਢ ਕੇ ਲੈ ਲਈਦੇ।
ਹਾਂ, ਠੀਕ ਆ। ਚਲੋ ਚਲੋ, ਐਂ ਹੀ ਹੈ ਭਾਜੀ, ਐਂ ਹੀ ਹੈ।
ਹਾਂਜੀ।
ਤੇ ਵੀਰ ਜੀ, ਕਿੰਨੇ ਪਸ਼ੂ ਨੇ ਸੇਲ ਅੱਜ?
ਇਹ ਆਪਣੇ ਦੇ ਵਿੱਚ ਹੀ ਹੈਗੀਆਂ ਨੇ ਪੰਜ ਗਾਵਾਂ ਜੀ।
ਹਾਂਜੀ, ਚਲੋ ਐਡਰੈਸ ਬੋਲੋ ਆਪਣਾ ਪਹਿਲਾਂ।
ਹਾਂਜੀ। ਐਡਰੈਸ ਵੀ ਜੀ ਆਪਣਾ ਪਿੰਡ ਹੈਗਾ ਜੀ ਵਾਂ, ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਠੀਕ ਆ।
ਇਹ ਨਜ਼ਦੀਕ ਪੈਂਦਾ ਸ਼ਿਵਾਜਪੁਰ, ਘਵਾੜਕਾ, ਗਲਾਲੀਪੁਰ, ਮਤਲਬ ਕਿ ਇਹਨਾਂ ਪਿੰਡਾਂ ਦੇ ਨਜ਼ਦੀਕ ਪੈਂਦਾ।
ਠੀਕ, ਹਾਂਜੀ ਹਾਂਜੀ, ਨਜ਼ਦੀਕ, ਹਾਂਜੀ।
ਵਾਲੇ ਭੈਣ ਭਰਾ ਨਾ ਡਾਲਵਾਂ ਦਾ ਭੁਲੇਖਾ ਲੱਗ ਜਾਂਦਾ, ਤਾਂ ਕਰਕੇ ਫਿਰ ਉਹ ਨਜ਼ਦੀਕ ਵਾਲੇ ਪਿੰਡ ਵਧੀਆ ਭੈਣ ਭਰਾ ਨੂੰ ਪਤਾ ਲੱਗ।
ਅੱਛਾ, ਠੀਕ ਆ। ਚਲੋ ਨੰਬਰ ਬੋਲੋ ਜੀ ਆਪਣਾ।
ਨੰਬਰ ਜੀ 77105 ਤੇ 77000।
ਠੀਕ, ਇੱਕ ਵਾਰੀ ਫਿਰ ਬੋਲੋ।
ਇਹ ਇੱਕ ਹੈਗਾ 99140 83070, ਦੋ ਨੰਬਰ।
ਚਲੋ ਦੱਸੋ, ਇਹ ਗੱਭਣ ਹੈ ਜੀ?
ਨਹੀਂ ਭਾਈ, ਸੂਈ ਆ, ਖੀਰੀ ਵੱਛੀ ਹੈ, ਖੀਰੀ ਹੈ ਭਾਈ।
ਸੂਈ ਆ, ਖੀਰੀ ਬੇਟਾ ਜੀ? ਅੱਛਾ, ਠੀਕ। ਦੁੱਧ ਕਿੰਨਾ ਵੀਰ ਜੀ?
ਦੁੱਧ ਭਾਈ ਇਹ ਤਾਜੀ ਸੂਈ ਆ, 12 ਲੀਟਰ ਬੋਲਾ, 12 ਲਾ ਲਓ, 13 ਲਾ ਲਓ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਈ ਚੌਥਾ ਦਿਨ ਅੱਜ। ਆ ਡੈਨਮਾਰਕ ਦੀ ਵੱਛੀ ਆ, ਮਗਰ ਵੱਛੀ ਵੀ ਦਿਖਾ ਦਿਓ, ਵੱਛੀ ਬਹੁਤ ਟੌਪ ਦੀ ਹੈ।
ਅੱਛਾ, ਚੌਥਾ ਦਿਨ ਹੀ ਹੈ। ਅੱਛਾ, ਵੱਛੀ ਆ ਗਈ। ਲੋ ਫਿਰ ਤਾਂ ਪੂਰਾ ਬਹੁਤ ਫਾਇਦਾ ਹੋ ਗਿਆ ਫਿਰ।
ਟੌਪ ਤੋਂ ਹੀ।
ਬੈੜ ਵੀ ਚੰਗੀ ਗਾਂ, ਵੱਛੀ ਵੀ ਚੰਗੀ ਤੇ ਚਵਾ ਚੂ ਬਿਲਕੁਲ ਵਧੀਆ।
ਹਾਂਜੀ ਭਾਈ, ਬਹੁਤ ਜ਼ਿਆਦਾ ਚੰਗੀ ਚੋਣ। ਇਹ ਨਾ ਥੋੜਾ ਜਿਹਾ ਉਸ ਤਰ੍ਹਾਂ ਡਰਦੀ ਆ, ਨਵਾਂ ਘਰ ਆਇਆ ਕਰਕੇ ਨਾ, ਤੇ ਚੋਣ ਵਾਲਾ ਕੋਈ ਨਹੀਂ, ਚੋਣ ਵਾਲਾ ਕੋਈ ਗੱਲ ਨਹੀਂ, ਉਸੇ ਵੇਲੇ ਜਦੋਂ ਮਰਜ਼ੀ ਚੋਣ ਲੈ ਲਓ।
ਬਿਲਕੁਲ, ਹਾਂ, ਜਵਾਨੀ ਵਿੱਚ ਨਾ ਜੀ। ਹਾਂ ਬਿਲਕੁਲ। ਲੋ ਜੀ, ਦੇਖੋ ਸੋਹਣੀ ਵੈੜ ਆ ਤੇ ਨਾਲੇ ਖੀਰੀ ਵੈੜ, ਨਸਲ ਵੇਖੋ ਪੂਰੀ ਸੋਹਣੀ, ਤੋਰ ਲਓ ਲੰਮੀ ਤੇ ਉਹਨੇ। ਫਿਰ ਜੀ 12 ਕਿਲੋ ਬੋਲਾ, ਫਿਰ ਤੁਹਾਡੇ ਸਾਹਮਣੇ ਕਿੰਨਾ ਕਰੋਗੇ ਦੁੱਧ ਜੀ?
ਭਾਈ ਦੁੱਧ 20 ਦੇ ਪਲੱਸ ਕਰ ਜੂਗੀ ਬੱਚੀ, ਯਾਦ ਬਰੀਡ ਬਹੁਤ ਆ, 20 ਤੋਂ ਪਲੱਸ ਕਰ ਜੂਗੀ।
ਹਾਂਜੀ ਹਾਂ, ਠੀਕ ਆ। ਆ ਜਾਓ ਆ ਜਾਓ ਆ ਜਾਓ।
ਆਪਾਂ ਦੁੱਧ ਨਹੀਂ ਦੱਸਣਾ ਜਿੰਨਾ ਹੈਗਾ ਵਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਭਾਈ ਤਾਜੀ ਸੂਈ, ਤੁਹਾਨੂੰ ਪਤਾ ਤਾਜੀ ਸੂਈ ਤੇ
ਤਾਜੀ ਦਾ ਫਰਕ ਤਾਂ ਪੈਂਦਾ ਹੀ ਜੀ।
ਉਹਦੇ ਕੈਮਰੇ ਦਾ ਕੀ ਹੋ ਗਿਆ। ਬਾਕੀ ਉਤਰਾ ਤੁਹਾਨੂੰ ਹੱਥ 'ਚ ਫੇਰ ਕੇ ਖਾਣਾ ਉਤਰਾ ਕੋਈ ਗੱਲ
ਹਾਂਜੀ ਹਾਂਜੀ ਹਾਂਜੀ, ਦੇਖੋ।
ਉਤਰਾ ਭਾਵੇਂ ਥੱਲੇ ਬੈਠੇ ਰਹੋ,
ਚਲੋ ਠੀਕ ਹੈ। ਹਾਂਜੀ,
ਡਰਦੀ ਆ, ਕਦੀ ਘਰੋਂ ਨਾ ਕੱਢੀ ਨਾ।
ਹਲੇ ਖੁੱਲੀਆਂ ਰਹਿੰਦੀਆਂ ਹੁਣੇ।
85,000,
ਕਿੰਨਾ ਮਾਨਤਾਨ ਕਰੋਗੇ?
75 ਦੀ ਹਾਂ ਨਾ ਕਰਾਂਗੇ ਭਾਈ।
ਚਲੋ ਠੀਕ ਆ, ਬਿਲਕੁਲ
ਠੀਕ ਹੈ ਭਾਈ, ਜਾਇਜ਼ ਆ ਨਾ?
ਕਰਦੇ ਮੌਕੇ ਹੋਰ ਕਰਦੇ ਜੀ ਮਾਨਤਾਨ ਨਹੀਂ, ਕੋਈ ਗੱਲ ਨਹੀਂ, ਕਰਦੇ ਮੌਕੇ ਤੇ ਕਰਦੇ ਮਾਨ।
ਉਹ ਥੋੜਾ ਬਹੁਤਾ ਮੰਨਦਾ ਹੋਣਾ ਹੋਊਗਾ। ਬਾਕੀ ਵੱਛੀ ਭਾਈ 1.5 ਲੱਖ ਦੀ ਆ ਦੂਜੀ ਸੂਈ, ਹਨਾ? ਕੋਈ ਨਹੀਂ, ਕਰ ਦਾਂਗੇ ਮੌਕੇ ਤੇ, ਮਾਨਤਾਨ ਕਰਾਂਗੇ ਭੈਣ ਭਰਾ।
ਠੀਕ ਹੈ ਜੀ, ਬਿਲਕੁਲ। ਆ ਇਹ ਵੀ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹ ਵੀ ਸੂਈ ਭਾਈ, ਇਹ ਵੀ ਤਾਜੀ ਆ, ਕੋਈ 8-10 ਦਿਨਾਂ ਦੀ ਹੋਊਗੀ ਵੱਧ ਤੋਂ ਵੱਧ। ਹਾਂ, ਬੱਚਾ ਜੀ ਦਾ।
ਠੀਕ ਆ, ਆਹ ਬੱਚਾ ਹੈ ਜੀ। ਚਲੋ ਬੱਚੀ ਹੈ ਜੀ, ਬੱਚਾ ਹੀ ਬੜਾ ਤਗੜਾ ਆ।
ਨਹੀਂ ਜੀ, ਇਹ ਬੱਚਾ ਵੱਛੀ ਖਾ ਗਿਆ, ਵੱਛਾ ਹੀ ਖਾ ਗਿਆ ਕਿ ਉਹ ਕਿਤੇ ਸੂਈ ਔਖੀ ਵਿਚਾਰੀ।
ਅੱਛਾ। ਹਾਂ ਹਾਂ, ਤਾਂ ਹੀ ਤਾਂ ਹੀ।
ਤੋ ਹਾਂ।
ਤੇ ਕਿੰਨਾ ਦੁੱਧ ਹੈ ਜੀ?
ਭਾਈ ਇਹਦੇ ਕੋਲ ਹੋਊਗਾ 13 ਕਿਲੋ ਬੋਲਾ ਹੋਊਗਾ।
13 ਕਿਲੋ ਬੋਲਾ ਹੀ ਆ।
ਬੋਲਾ ਲਾ ਲੈ, ਦੁੱਧ ਲਾ ਲੈ, ਸੂਈ 10 ਦਿਨਾਂ ਦੀ ਹੈਗੀ ਹੈ।
ਬਿਲਕੁਲ। ਤੋਰੋ ਤੋਰੋ ਜੀ।
ਨਾੜੂ ਬੱਚੇ ਦਾ ਵੈਸੇ ਨਾਲ ਜੇ।
ਹਾਂ, ਠੀਕ ਆ। ਲਓ ਜੀ, ਚੈੱਕ ਕਰੋ ਜੀ ਇਹ ਵੀ। ਆਹ ਦੇਖੋ, ਸੋਹਣੀ ਵੈੜ ਹੈ ਜੀ ਇਹ ਵੀ। ਬਸ ਠੀਕ ਆ। ਆ ਜਾਓ, ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਬਸ ਠੀਕ ਆ, ਲੈ ਲੈ ਚਲੋ।
ਦੰਦੋ ਇਹ ਵੀ ਭਾਈ ਛਿੱਗੀ ਜੇ।
ਠੀਕ ਆ, ਛੇ ਦੰਦ ਹਨਾ ਜੀ।
ਹਾਂਜੀ, ਆਹ ਬੱਚਾ ਜੇ ਇਹਦਾ, ਨਾੜੂ ਬੱਚੇ ਦਾ ਨਾਲ ਜੇ ਭਾਈ।
ਹੂੰ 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 ਬੱਚਾ ਹੀ ਬੜਾ ਤਗੜਾ।
ਬੱਚਾ ਬਹੁਤ ਤਗੜਾ ਦਿੱਤਾ।
ਚਲੋ ਬੰਦ ਹੋ ਜੀ ਉੱਥੇ। ਕੀ ਪਤਾ ਕਿ ਜੇ ਸੈਕਸ ਮਿੰਟ ਠੁਕਵਾ ਦੇਣਾ ਕਿਸੇ ਨੇ। ਹਾਂਜੀ, ਮੈਂ ਸੈਕਸ ਮਿੰਟ ਲਾ ਦੇਣਾ ਕਿਸੇ ਨੇ।
ਹਾਂਜੀ, ਟੀਕਾ ਜ਼ਿਆਦਾ ਵੱਡਾ ਲੱਗਦਾ।
ਹਾਂ ਹਾਂਜੀ, ਜੈ ਜੀ, ਜੈ ਜੀ।
ਜੈ ਜੀ ਭਾਈ। ਮੁੱਲ ਤਾਂ ਭਾਈ ਭਾਵੇਂ 65 ਕਰ ਲਈਏ ਤੇ 55,000 ਦੀ ਵੱਛੀ ਦੇ ਦਾਂਗੇ।
ਚਲੋ ਠੀਕ ਆ।
ਠੀਕ ਹੈ ਭਾਈ। ਬਾਕੀ ਜੇ ਕਿਤੇ ਗਲਤ ਹੋਇਆ ਦੱਸ ਦਿਓ, ਆਪਾਂ ਮਾਲ ਦਾ ਮੁੱਲ ਹੀ ਮੰਗਣਾ, ਜਿੱਦਾਂ ਦਾ ਮਾਲ ਉਦਾਂ ਦਾ ਮੁੱਲ ਮੰਗਣਾ।
ਬਈ ਤੁਸੀਂ ਆਦਤ ਨਾਲ ਚੱਲੋ ਜਨਾ।
ਹਾਂ, ਨਹੀਂ, ਵੱਛੀਆਂ ਵੀ ਖਰੀਆਂ ਵਾ, ਵੱਛੀਆਂ ਵੀ ਖਰੀਆਂ।
ਹਾਂਜੀ ਹਾਂ, ਬਿਲਕੁਲ।
ਤੁਹਾਡੇ ਸਾਹਮਣੇ ਵੇਖੋ ਰੰਗ, ਡਿਜ਼ਾਈਨ, ਪ੍ਰਿੰਟ ਕਿੱਡੇ ਵਧੀਆ।
ਬਸ ਜਾਣ ਤਾਂ ਕੋਈ ਨਹੀਂ, ਮੌਕੇ ਤੇ ਛੱਡਦੇ ਜੇ ਕੋਈ ਛੱਡਣਾ।
ਕੋਈ ਨਹੀਂ ਭਾਈ, ਮਾਨਤਾਨ ਕਰ ਲਾਂਗੇ ਭਾਈ।
ਚਲੋ, ਇਹ ਗੱਭਣ ਹੈ ਜੀ?
ਹਾਂਜੀ, ਇਹ ਭਾਈ ਗੱਬਣਾ।
ਇਹ ਕਿੰਨਾ ਟਾਈਮ ਲੈਂਦੀ ਆ?
ਇਹਨੇ ਭਾਈ ਲੈ ਹੀ ਜਾਣੇ ਕੋ 10-15 ਦਿਨ ਲੈ ਜਾਊਗੀ।
10-15 ਦਿਨ ਲੈ ਜਾਓ ਜੀ।
ਇਧਰੋਂ। ਬਾਕੀ ਵੱਛੀ ਬਹੁਤ ਚੰਗੀ ਬਣਨ ਵਾਲੀ ਆ ਭਾਈ।
ਚੰਗੇ ਰਿਕਾਰਡ ਵਾਲੇ।
ਦੇਣੀਆਂ ਜਿਹੜੇ ਖੜਦੀ ਆ, ਦੇਣੀਆਂ ਜਿਹੜੇ ਖੜਦੀ ਆ, ਸੀਲ ਸਭ ਬੜੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲੋ ਜੀ, ਵੇਖੋ ਵੈੜ ਇਹ ਵੀ ਬਹੁਤ ਸੋਹਣੀ ਆ ਤੇ ਰੇਟ ਵੇਖੋ ਬਾਈ ਇਹਨਾਂ ਬਿਲਕੁਲ ਜਾਇਜ਼ ਕੀਮਤ ਵਾਲੇ ਪਸ਼ੂ ਆ, ਕੋਈ ਬਾਹਲਾ ਰੇਟ ਨਹੀਂ, ਮਾਨਤਾਨ ਤੁਹਾਡਾ ਜ਼ਰੂਰ ਕਰਨਗੇ। ਲੰਮੀ ਤੋਰ ਲਓ ਜੀ ਕਰਾਂ ਇਹਨੂੰ ਵੀ। ਇਹ ਤੁਹਾਡਾ ਕਿੰਨਾ ਕਰੂ ਦੁੱਧ ਜੀ?
ਭਾਈ ਏਡੀ ਵੈੜ ਨੂੰ 20 ਤੋਂ ਪਲੱਸ ਕੀ ਜਾਂਦਾ, 22-23 ਕਿਲੋ ਦੁੱਧ ਵਧੀਆ ਚੱਲ ਦੇਣਾ ਚਾਹੀਦਾ ਨਾ।
20 ਪਲੱਸ ਚੱਲਣ ਦੋ ਇਹ ਵੀ। ਬਿਲਕੁਲ, ਨਸਲ ਪੂਰੀ ਵੈੜ ਤੇ ਦੇਖੋ ਜੀ, ਕੁਆਲਿਟੀ।
ਬਰੀਡ ਵਧੀਆ
ਆ ਜਾਓ, ਘੁਮਾਓ ਜੀ, ਮੂੰਹ ਮਾ ਦਿਖਾਓ ਕਰਾਂ ਦੇ।
ਆਪੇ।
ਬਸ ਠੀਕ ਆ, ਚੱਲਣ ਦੋ।
ਬਾਕੀ ਸੀਲ ਸਾਊ ਬੜੀ ਆ, ਭਾਵੇਂ ਇਸ ਤਰ੍ਹਾਂ ਥੱਲੇ ਬੈਠੇ ਰਹੋ।
ਬਸ ਠੀਕ ਆ, ਚਲੋ ਲੈ ਚਲੋ ਕਰਾਂ ਦੀ। ਆ ਦੇਖੋ, ਕਰੋੜ 20 ਦਾ ਲੈ ਜਾਓ ਨਾ ਭਾਜੀ।
ਹਾਂਜੀ ਭਾਈ, ਦੁੱਧ ਜਿੰਨੇ ਲੈ ਜੀ ਓਨੇ ਚੰਗੇ। ਚਲੋ।
ਬਿਲਕੁਲ ਭਾਜੀ, ਬਿਲਕੁਲ
ਹੈਲੋ
ਬਿਲਕੁਲ ਜੀ। ਹਾਂਜੀ ਭਾਜੀ,
ਭਾਈ, ਮੁੱਲ ਜਾਇਜ਼ ਹੀ ਰੱਖਣੇ ਆਪਾਂ
ਜੈ ਜੈ ਜੀ ਕਰ ਦਿਓ। ਹਾਂਜੀ
ਭਾਈ। ਤਿਆਰ ਹੋਈ ਵੱਛੀ ਤੇ 65 ਦੀ ਆ।
ਹਾਂਜੀ,
ਅੱਜ ਵੱਛੀ ਦੇ ਦਾਂਗੇ ਆਪਾਂ ਜਿੰਨੇ ਦੀ ਦੇ ਦੇਣੀ ਆ,
ਫੜਾਈ ਦੇਣੀ ਆ, ਬਸ ਲੈ ਜਾਓ।
ਦੋ ਘੱਟ 60 ਦੀ ਦੇ ਦਾਂਗੇ।
ਹੋਰ ਜਾਣ ਦਿਓ, ਪੂਰੇ 55 ਜਾਣ ਦਿਓ।
ਚਲੋ ਫਿਰ ਛੋਟ ਛੱਪਾ ਹੀ ਹੋਣਾ ਇਹਦੇ ਅੱਗੇ, ਹਨਾ।
ਉਹ ਛੋੜ ਹੀ ਕਰਦਾ ਜਿੰਨੇ ਕਰਨੀ ਆ। ਬਿਲਕੁਲ ਨਹੀਂ, ਠੀਕ ਹੈ, ਰੇਟ ਤੁਹਾਡਾ ਸਹੀ ਆ, ਰੇਟ ਵਾਲੇ ਪਸ਼ੂ ਹੈ ਜੀ।
ਵੱਛੀ ਵੇਖ ਲਓ, ਬਹੁਤ ਚੰਗੀ, ਵੱਡੀ ਵੱਛੀ ਹੈ। ਹਾਂਜੀ, ਇਹ ਭਾਈ ਤੋਕੜ ਗੱਬਣ ਜੀ।
ਇਹ ਕਿਹੜੀ ਹੈ ਜੀ? ਅੱਛਾ, ਤੋਕੜ ਗੱਬਣ।
3 ਮਹੀਨਿਆਂ ਦੀ ਭਾਈ ਗੱਭ ਜੇ।
ਹਾਂਜੀ।
ਤੇ 9-10 ਕਿਲੋ ਦੁੱਧ ਜੀ। ਜੋ ਇਹਦੇ ਕੋਲ ਆਪਾਂ ਉਹੀ ਦੱਸਣਾ, ਭਾਵੇਂ ਟਾਈਮ 2 ਆ ਜਾਏ, ਅਗਲਾ 3 ਆ ਜਾਏ, ਜਿੰਨੀ ਵਾਰੀ ਮਰਜ਼ੀ ਚੋਈ ਜਾਵੇ।
ਬਿਲਕੁਲ। ਬਿਲਕੁਲ ਜੀ।
ਆਪਾਂ ਨੂੰ ਕੋਈ 3 ਮਹੀਨਿਆਂ ਦੀ ਉਹ ਗਰੰਟੀ ਨਾਲ ਚੈੱਕ ਪਾਸ।
3 ਮਹੀਨੇ ਗੱਬਣ ਹੈਗੀ ਆ। ਦੁੱਧ ਦੁੱਧ ਕਿੰਨਾ ਜੀ?
ਦੁੱਧ ਭਾਈ 9-10 ਕਿਲੋ।
9 ਕਿਲੋ। ਬਸ ਠੀਕ ਆ। ਵੇਖੋ, ਪਹਿਲਾਂ ਸੂਈ ਹੋਊਗੀ।
ਭਾਈ ਇਹ ਵੀ ਛਿੱਗੀ ਹੈ ਜੀ।
ਛੇ ਦੰਦ ਦੀ ਆ।
ਜੋ ਕਹੀ ਜਾਂਦੇ ਆ, ਭਾਵੇਂ ਮੂੰਹ ਫੜ ਕੇ ਵੇਖ ਲਓ ਹੁਣੇ ਹੀ।
ਬਸ ਠੀਕ ਆ।
ਛਿੱਗੀ ਆਖੀ ਤੇ ਛਿੱਗੀ ਹੋਊ।
ਤੋਰੋ ਤੋਰੋ। ਲੋ ਜੀ ਵੇਖੋ, ਸੱਚਾਈ ਹੈ ਬਿਲਕੁਲ। ਤੋਰੀ ਚਲੋ ਕਰਾਂ ਦੀ।
ਇਹ ਨਹੀਂ ਵੀ ਆਪਾਂ ਬਲਕਿ ਭਾਜੀ ਜਵਾਨ ਹੋਈ ਤੇ ਛਿੱਗੀ ਕਹੀ ਜਾਵਾਂਗੇ, ਉਦਾਂ ਹੀ ਦੁੱਧ ਦੀਆਂ ਦੰਦੀਆਂ ਖਲੋਤੀਆਂ ਹੋਣਗੀਆਂ।
ਬਸ ਠੀਕ ਹੈ ਜੀ ਬਾਈ, ਠੀਕ ਹੈ। ਨਹੀਂ ਦਿਖੀ ਦਿਖੀ ਜਾਂਦੀ, ਸੋਹਣੀ ਬੈੜ ਹੈ ਜੀ ਵੀ। ਤੋਰੀ ਚਲੋ ਕਰਾਂ ਦੀ। ਆ ਦੇਖ, ਆ ਜਾਓ ਬਾਜੀ, ਮੂੰਹ ਘੁਮਾਓ। ਨਾਲੇ ਸੀਲ ਠੰਡੀ ਹੈ ਨਾ ਜੀ।
ਦੇਖੋ ਭਾਈ, ਚਲੋ ਛਿੱਗੀ ਹੈ।
ਨਹੀਂ ਠੀਕ ਆ, ਛੇ ਲੈ ਜੀ। ਬਸ ਠੀਕ ਹੈ ਜੀ। ਬੋਲੋ ਬਾਜੀ ਫਿਰ ਇਹਦਾ ਵੀ ਰੇਟ।
ਹਾਂਜੀ, ਰੇਟ ਭਾਜੀ ਨਿਕਾ ਜੇ ਇਹਦਾ।
ਹਾਂਜੀ।
ਤੇ ਮੁੜ ਕੇ ਆਪਾਂ ਵੱਧ ਟੋਕਣੀ ਕਰਨੀ, 32,000 ਦੀ ਹਾਂ ਨਾ ਕਰ ਦਾਂਗੇ।
32,000 ਦੀ।
32,000।
ਇਹਨੂੰ ਛੱਡ ਦਿਓ ਜਿਹੜੇ ਛੱਡਨੇ ਆ ਆਪੇ।
ਮਾਨ ਤਾਨ ਕਰ ਦਾਂਗੇ।
ਕਰ ਦਿਓ।
ਚਲੋ ਠੀਕ ਹੈ ਭਾਈ।
ਦੱਸ ਦਿਓ ਕਿੰਨਾ ਕਰਨਾ।
500 ਰੁਪਏ। ਇੰਨਾ ਕੀ ਹੁੰਦਾ ਭਾਈ, ਮਾਲ ਮਹਿੰਗਾ ਹੋਣਾ ਜੇ ਮਗਰ, ਮਾਲ ਮਹਿੰਗਾ ਹੋਣਾ ਮਗਰ।
ਹੈ ਜੀ। ਵੇਖੋ ਪਿੱਛੇ ਤੋਂ ਸਹੀ ਆਏ ਆ, ਇੱਥੇ ਆ ਕੇ ਟੱਕਦਾ।
ਚਲੋ ਹੋਰ ਹਜ਼ਾਰ ਛੱਡ ਦਾਂਗੇ, 31 ਦੀ ਦੇ ਦਾਂਗੇ।
30 ਦੀ, 30 ਦੀ ਜਾਣ ਦੋ, ਜਾਣ ਦੋ ਕੋਈ ਨਹੀਂ।
ਠੀਕ ਹੈ ਭਾਈ। ਇਹ ਭਾਜੀ ਕੱਲੀ ਤੋਕੜੀ ਭਾਜੀ, ਵਹਿੜਾਂ ਵੇਖੋ, ਵਹਿੜਾਂ ਦੇ ਰੰਗ ਪ੍ਰਿੰਟ ਵੇਖੋ, ਜੋ ਦੱਸੀ ਜਾਂਦੇ ਆ ਸੇਮ ਉਹ ਚੀਜ਼ਾਂ ਹੋਣਗੀਆਂ।
ਯਾਰ ਰੇਟ ਹੋਰ ਯਾਰ ਕਰਨ ਤੁਹਾਨੂੰ। ਹਾਂ ਨਹੀਂ ਠੀਕ ਹੈ, ਬੈਠਾ ਵੀ ਸੋਹਣੀ ਆ। ਬਿਲਕੁਲ ਬਿਲਕੁਲ ਜੀ।
ਇਹ ਨਹੀਂ ਵੀ ਆਪਾਂ ਕਿਸੇ ਨੇ 16 ਗਿਣਾ 18 20, ਆਪਾਂ ਜਿੰਨ ਜੋ ਜੋ ਹੈਗਾ ਉਹ ਬਣਾਉਣਾ, ਕਿਉਂ ਦੁੱਧ ਗਾੜੀ ਪਾਏ ਦਾ ਹੋਣਾ ਭਾਈ।
ਨਾ ਨਾ ਨਾ, ਜਿੰਨ ਹਾਂ ਉਹੀ ਦੱਸਣਾ ਬਸ। ਬਿਲਕੁਲ ਬਾਜੀ ਬਿਲਕੁਲ।
ਤਾਜ਼ੀਆਂ ਤੇ ਵਹਿੜਾਂ ਸੂਈਆਂ ਵਾ।
ਨਹੀਂ ਨਹੀਂ, ਇਹ ਵੀ ਗੱਭਣ ਹੈ ਜੀ।
ਨਹੀਂ ਭਾਈ, ਇਹ ਗੱਭਣ ਨਹੀਂ, ਇਹਨੂੰ ਟੀਕਾ ਭਰਾਏ ਨੂੰ ਅੱਜ ਹੋ ਗਏ ਜੇ 25 ਦਿਨ।
ਹਾਂਜੀ। ਅੱਛਾ।
ਇਸ ਟਾਈਮ ਇਹ ਕੱਲੀ ਤੋਕੜ ਆ।
ਦੁੱਧ?
ਦੁੱਧ ਭਾਈ ਇਹਦੇ ਕੋਲ 8 ਕਿਲੋ।
ਨਸਲ ਬੜੀ ਫੈਟ ਦੇਣਾ ਜੀ।
ਸੀਲ ਸਭ ਬੜੀ ਨਸਲ ਤੇ ਭਾਈ ਲਾਟਰੀ ਆ ਕੇ ਜਿਹਦੇ ਘਰ ਜਾ ਕੇ ਭਾਈ ਇਹ ਨਿਕਲ ਆਈ ਲੱਖ ਸਵਾ ਲੱਖ ਦੀ ਵੱਛੀ ਆ।
ਤੋਰੋ ਫਿਰ। 8 ਕਿਲੋ ਲਾਟਰੀ ਹੈ ਕਿ ਬਿਲਕੁਲ ਸਹੀ ਗੱਲ ਹੈ ਜੀ। ਮੈਂ ਨਜ਼ਾਰੇ ਲਓ। ਬਿਲਕੁਲ ਜੀ। ਆ ਵੇਖੋ ਕਰਾਂ ਦੀ। ਆ ਜਾਓ ਆ ਜਾਓ, ਘੁਮਾਓ ਭਾਜੀ ਮਾੜਾ ਜਿਹਾ। ਬਸ ਠੀਕ ਆ।
ਬਹਿ ਫਿਰ ਭਾਵੇਂ ਇਸ ਤਰ੍ਹਾਂ ਇਹਨੂੰ ਚੋਣ ਬਹਿ ਜਾਓ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ।
ਬਸ ਐਂ ਹੈ ਜੀ। ਠੀਕ ਆ, ਆ ਜਾਓ।
ਲਓ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਇਸ ਤਰ੍ਹਾਂ ਹੀ।
ਬਸ ਠੀਕ, ਚਲੋ ਲੈ ਚਲੋ। ਲਾਸਟ ਪੀਸ ਹੀ ਹੈ ਜੀ।
ਹਾਂਜੀ,
ਜਾਣ ਦੋ ਫਿਰ ਲਾਸਟ ਪੀਸ, ਕਮਾਈ ਨਹੀਂ ਕਰਨੀ ਆਪਾਂ। ਬੋਲੋ ਭਾਜੀ ਫਿਰ।
ਤੁਸੀਂ ਦੱਸ ਦਿਓ।
ਦੱਸ ਦਿਓ ਤੁਸੀਂ। ਲਾਸਟ ਪੀਸ ਹੀ ਹੈ ਜੀ।
ਜੇ ਆਪਾਂ ਮੁੜ ਕੇ ਵੱਧ ਟੋਕਣੀ ਕਰਨੀ ਫਿਰ 30, ਫਿਰ 30 ਦੀ ਦੇ ਦਈਏ।
ਨਹੀਂ ਕਰਨੀ ਜੇ ਮੈਂ ਕਹਿਣੇ ਨਹੀਂ, ਉਹ ਜਵਾਬ ਨੂੰ ਪੁੱਛਣਾ ਕਿੰਨੇ ਘਟਾਣੇ ਆ।
ਚੱਲ ਆ ਇਧਰ ਨਿੱਕਾ ਦੱਸ।
ਪੁੱਛ ਲਓ, ਇਹ ਤੋਂ ਪੁੱਛ ਲਓ ਕਿੰਨੇ ਦੇ ਦਈਏ। ਚੱਲ ਦੱਸ ਪੁੱਤ।
30,000 ਦੀ ਆ ਨਾ ਕਰ।
ਠੀਕ ਹੈ ਭਾਈ?
ਹਾਂ, ਠੀਕ ਆ।
1000 ਮਾਨ ਕਰ ਦਾਂਗੇ।
ਚਲੋ 29,000। ਆ ਸਾਰੇ ਚੋਬਰ ਆਪਣੇ ਆ ਜੀ?
ਹਾਂਜੀ।
ਠੀਕ ਆ।
ਅੱਜ ਇਹਨਾਂ ਨੂੰ ਚਾਅ ਬੜਾ ਭਾਈ, ਵੀਡੀਓ ਦਾ ਬੰਦੇ ਲੈ ਕੇ ਵਿੱਚ ਆਪਾਂ।
ਹੈ ਜੀ।
ਬੰਦੇ ਲਾਈਏ ਵਿੱਚ ਵੀਡੀਓ ਪਹਿਲੀ ਵਾਰ ਲਾਉਂਦੇ।
ਇਹ ਹੁਣ ਛੁੱਟੀਆਂ ਹੋਈਆਂ ਬਈ ਜੀ, ਮੌਜ ਮਸਤੀ ਕਰਦੇ ਨੇ ਪੂਰੀ ਇਹ।
ਹਾਂ, ਉਹ ਛੁੱਟੀਆਂ ਨਾ ਹੁਣ।
ਹੈ ਜੀ।
ਪੱਗਾਂ ਪੁੱਗਾਂ ਬੰਨ੍ਹ ਕੇ ਤੁਹਾਨੂੰ ਉਡੀਕਣ ਦੇ ਹੋਣੇ ਜਲਦੀ।
ਮੈਂ ਤਾਂ ਹੀ ਤਿਆਰ ਹੋਏ ਬੈਠੇ ਆ। ਤੇ ਕਿਹੜੀ ਕਿਹੜੀ ਕਲਾਸ ਤੇ ਬਈ?
ਮੈਂ 7th ਚ ਆ।
ਦੱਸੋ ਪੁੱਤ ਦਾ।
ਮੈਂ 8th ਚ।
9।
ਚਲ, ਇੱਕੋ ਸਕੂਲ ਤੇ ਸਾਰੇ?
ਹਾਂਜੀ।
ਇੱਕੋ ਸਕੂਲ, ਲੜਦੇ ਤਾਂ ਨਹੀਂ?
ਕਨਵੈਂਟ।
ਹਾਂਜੀ।
Sacred heart convent.
ਚੜਾਈਏ ਫਿਰ ਤਾਂ ਪੂਰੀ। ਲੜਦੇ ਲੁੜਦੇ ਤਾਂ ਨਹੀਂ?
ਨਾ, ਲੜ ਪਈਦਾ।
ਲੜ ਪੈਂਦਾ ਕੋਈ ਚੱਕਰ।
ਪਰ ਰਹਿਣਾ ਵੀ ਨਹੀਂ ਇੱਕ ਦੂਜੇ ਤੋਂ ਬਿਨਾਂ।
ਲੜਨਾ ਤੇ ਤੁਹਾਨੂੰ ਪਤਾ ਇੱਥੇ ਕਿ ਬੰਦਾ ਹੀ ਬੰਦਾ ਕਿ ਲੜਨਾ ਤੇ ਹੈਗਾ ਹੀ ਹੈਗਾ।
ਲੜਨਾ ਪੈਂਦਾ ਹੀ ਹੈ ਕਿ ਨਹੀਂ? ਇਹ ਹੋਣੀ ਸਾਊ ਜੇ ਆ ਜਦੋਂ ਬਸ ਕਿ ਨਹੀਂ ਚੱਲਣ ਦੇ ਕੰਮ ਇਹ ਪਤਾ ਲੱਗਣਾ।
ਤਾਂ
ਚਲੋ ਹੋਰ ਬਾਈ ਸਭ ਠੀਕ ਠਾਕ ਜੀ?
ਵਧੀਆ, ਕਿਰਪਾ ਜੀ।
ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ, ਚੁਆਈ ਕਰਕੇ ਚੈੱਕ ਕਰਕੇ ਪਾਸ ਕਰ ਮੇਰਾ ਵੀਰ, ਪਰ ਪੂਰੀ ਤਸੱਲੀ ਨਾਲ। ਬਾਕੀ ਰੇਟ ਬਹੁਤ ਸੋਹਣਾ ਵੀਰ ਉਹਨਾਂ ਦਾ, ਪਰ ਆਰਾ ਪੂਰਾ ਤਸੱਲੀ ਨਾਲ, ਹਨਾ ਬਾਈ ਜੀ?
ਹਾਂ, ਵਿਖਾਓ ਅੱਛਾ। ਹਾਂਜੀ।
ਆਰਾ ਮੈਂ ਚੈੱਕ ਕਰਕੇ ਕਿ ਨਹੀਂ ਜੀ?
ਭਾਈ ਜਿੱਦਾਂ ਮਰਜ਼ੀ ਥੱਲੀ ਜੋ ਆਪ ਪਤਾ ਗੱਲ ਕੀ ਆ, ਉਹ ਤਾਜੀ ਸੂਈ ਆ, ਉਹਦੇ ਕੋਲ ਆਪਾਂ ਦੱਸਿਆ 12 13 ਵਾਲਾ।
ਬਿਲਕੁਲ ਜੀ।
ਕਿਉਂ ਆਪਾਂ ਝੂਠ ਜੇ ਮਾਰੀਏ ਤਾਂ ਆਪਾਂ ਨੂੰ ਲੋੜ ਹੀ ਕੋਈ ਨਹੀਂ ਹੈ ਗੱਲ ਦੀ।
ਨਾ ਨਾ ਨਾ, ਨਹੀਂ, ਬਿਲਕੁਲ ਜੀ ਬਾਈ।
12 13 ਡੈਨਮਾਰਕ ਦੀ ਵੱਛੀ ਆ, ਤੁਹਾਡੇ ਸਾਹਮਣੇ ਹਰ ਇੱਕ ਭੈਣ ਭਰਾ ਸਾਰ ਵਾਲਾ ਵਾ, ਹਨਾ?
ਨਾ ਨਾ, ਬਹੁਤ ਨਾ ਨਗੀਨੇ ਬਾਈ, ਨਗੀਨੇ ਆ।
ਨਗੀਨੇ ਜਿੰਨੇ ਲੈਣੀਆਂ ਵਾਧੇ ਬੰਦੀਆਂ ਵੱਛੀਆਂ ਸਾਰੀਆਂ।
ਬਾਅਦ ਦੇ ਬਾਅਦ ਬਸ ਚਲੋ ਕੋਈ ਨਹੀਂ, ਬਸ ਠੀਕ ਆ।
ਵੱਛੀ ਆ ਵੀ ਬਹੁਤ ਡਿਜ਼ਾਈਨ ਵਾਲੀ ਆ ਭਾਈ।
ਚਲੋ ਬਾਕੀ ਨਹੀਂ, ਮਾਲ ਸੋਹਣਾ, ਰੇਟ ਵੀ ਸੋਹਣਾ।
ਮਾਲ ਭਾਈ ਮਾੜਾ ਲਈਦਾ ਨੀ, ਮਾਲ ਲਈਦਾ ਹੀ ਸੁਥਰਾ। ਠੀਕ ਹੈ।
ਚਲੋ ਵੀਰ ਜੀ, ਨੰਬਰ ਬੋਲੋ ਆਪਣਾ।
ਨੰਬਰ ਜੀ 77105 ਤੇ 77000।
ਠੀਕ ਆ।
ਹਾਂਜੀ।
ਪਿੰਡ ਵਾ, ਜ਼ਿਲ੍ਹਾ ਤਰਨਤਾਰਨ।
ਪਿੰਡ ਵਾ, ਜਿਹੜਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।